एक महिला तेरा साल तो एक सरकार तो इंसाफ कर रही है एक सवाल के दसो मैं हाँ जा सुहागन जमीनी विवाद नु लेके तेरह साल पहले गायब हुए पति महिला खा रही है दर दर दिया ठोकर वे बेटे दी अचानक हुई मौत अ छोटा मन बुद्धि बेटा कोई काम करने नहीं लाए लोका काम करके कर रही है मुश्किल गुजारा लड़ रही है अदालत विच केस प्रधान बलविंदर सिंह कोमरा ने पंजाब सरकार प्रशासन नु इस महिला नाल इंसाफ करने अपील आओ देखते हा एक खबर विस्तार सहित

एक पीड़ित महिला सुनीता शर्मा दी जिसने सहरे परिवार के मैंबर ने कुछ नीच पिंड वास मिल के पहला उसके पति न गायब किया फिर उसकी जगह से कब्जा करके लख रुपए दी वेच दी उस महिला नु करो तक के मार के कट दिता उसका पति 2012 हजार गायब होया आज तक घर वापस नहीं आया ते इस औरत नही पता कि वह विधवा है जहागण इसने अपने पति नायब कर जगह से कब्जा करने की दरखास्त

ਮੋਹਾਲੀ ਫੇਸ ਸੱਤ ਦਿਯ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਪਹੁੰਚੀ ਅਤੇ ਪ੍ਰੈਸ ਸਾਹਮਣੇ ਆਪਣੀ ਦੁੱਖਪਰੀ ਕਹਾਣੀ ਬਿਆਨ ਕੀਤੀ ਇਸ ਸਮੇਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਸ ਦੀ ਦੱਬੀ ਜਗਾ ਵਾਪਸ ਦਵਾਈ ਜਾਵੇ ਤੇ ਜਿਨ੍ਹਾਂ ਨੇ ਇਸ ਦਾ ਪਤੀ ਗਾਇਬ ਕੀਤਾ ਹੈ ਉਸ ਨੂੰ ਨਾ ਨੂੰ ਜਲਦ ਤੋਂ ਜਲ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਤੇ ਇਸ ਨਾਲ ਇਨਸਾਫ ਕੀਤਾ ਜਾਵੇ ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਪੀੜਤ ਮਹਿਲਾ ਅਤੇ ਪ੍ਰਧਾਨ ਸਾਹਿਬ ਨਾਲ ਜੋ ਗਲਬਾਤ ਕੀਤੀ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਹਸਬੰਡ ਬਲਦੇਵ ਕ੍ਰਿਸ਼ਨ ਕੁੰਬੜਾ ਸਾਡੀ ਪ੍ਰਾਪਰਟੀ ਦੇ ਕਾਰਨ ਹੀ ਮੇਰਾ ਘਰ ਲੈ ਇਹਨਾਂ ਨੇ ਅਗਵਾ ਕੀਤਾ ਸਾਡੇ ਕੁਝ ਪਿੰਡ ਦੇ ਦੋ ਬੰਦੇ ਆ ਮਲਕੀਸ਼ ਸਿੰਘ ਤੇ ਸਿੰਘ ਰਜਿੰਦਰ ਤੇ ਮੇਰੇ ਦੇਵਰ ਹਰਨਦੀਪ ਸ਼ਰਮਾ ਪ੍ਰਵੀਨ ਸ਼ਰਮਾ ਪ੍ਰਾਪਰਟੀ ਦੇ ਕਾਰਨ ਪਹਿਲਾਂ ਇਹਨਾਂ ਨੇ ਸਾਡੀ ਪ੍ਰਾਪਰਟੀ ਖੋਈ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਹਸਬੰਦ ਲਾਪਤਾ ਕਰਤਾ 2712 ਦਾ ਅੱਜ ਤੱਕ ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਮੈਂ ਸਵੇਰੇ ਆਣਾ ਸ਼ਾਮੀ ਚੱਲਣਾ ਐਸਐਸਪੀ ਦਫਤਰ ਗੇੜੇ ਮਾਮੇ ਕੋਈ ਜਗ੍ਹਾ ਨਹੀਂ ਮੈਂ ਛੱਡੀ ਮੇਰੀ ਪ੍ਰਪਰਟੀ ਵੀ ਚਲੀ ਗਈ ਮੇਰੇ ਘਰ ਦਾ ਸਮਾਨ ਡਾਕੂਮੈਂਟ ਸਭ ਇਹਨਾਂ ਦੇ ਕੋਲ ਹੈ ਮੈਂ ਘਰ ਤੋਂ ਬੇਕਾਰ ਹੋ ਗਈ ਮੇਰਾ ਘਰ ਲਾ ਨਹੀਂ ਉਰੋ ਗਿਆ ਉਹ ਕਹਿੰਦਾ ਸੀ ਵੀ ਜੇ ਮੈਨੂੰ ਉਹ ਪ੍ਰਪਰਟੀ ਮਿਲੂਗੀ ਮੈਂ ਇਸੇ ਮਕਾਨ 'ਤੇ ਜਾਣਾ ਕਿਉਂ ਮੇਰੀ ਆ ਮੈਂ ਹੁਣ ਬੱਚੇ ਨੂੰ ਲੈ ਕੇ ਰੋੜਾਂ ਤੇ ਕਿੱਥੇ ਰਹੰਦੀ ਮੈਂ ਇਸ ਕਰਕੇ ਆਪਣੇ ਛੋਟੇ ਬੇਟੇ ਨੂੰ ਮੈਂਟਲੀ ਅਫਸੈਟ ਹੈ ਉਹਨੂੰ 1 2 ਵੀ ਨਹੀਂ ਪਤਾ ਤੇ ਮੈਂ ਉਹਨੂੰ 30 32 ਸਾਲ ਦਾ ਮੇਰਾ ਬੇਟਾ ਮੈਂ ਉਹਨੂੰ ਲੈ ਕੇ ਲੁਧਿਆਣੇ ਵਿਖੇ ਕਿਰਾਏ ਤੇ ਰਹਿਨੀ ਆ ਲੋਕਾਂ ਘਰ ਰੋਟੀਆਂ ਪਨਾ ਪਕਾ ਕੇ ਕੁੰਬਿਆ ਸ਼ਾਦੀਆਂ ਰੋਟੀਆਂ ਪਕਾ ਕੇ ਮੈਂ ਟਾਈਮ ਪਾਸ ਕਰਦੀ ਹੁਣ ਮੈਨੂੰ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਮੇਰਾ ਕੋਰਟ ਕੇਸ ਚੱਲ ਰਿਹਾ ਮਾਨਯੋਗ ਅਦਾਲਤ ਮੈਨੂੰ ਇਹ ਹੈ ਮਾਨਯੋਗ ਅਦਾਲਤ ਤੇ ਮੈਨੂੰ ਇਸ ਵਾਰ ਹੈ ਕਿ ਉਹ ਮੈਨੂੰ ਇਨਸਾਫ ਦੇਣਗੇ ਪੁਲਿਸ ਨੇ ਮੈਨੂੰ ਇਨਸਾਫ ਨਹੀਂ ਦਿੱਤਾ ਪੁਲਿਸ ਦੇ ਕਾਰਨ ਮੇਰਾ ਕੇਸ ਸਾਰਾ ਖਰਾਬ ਹੋ ਚੁੱਕਿਆ ਬਸ ਮੈਂ ਇਹੀ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲੇ ਸੱਚ ਦੀ ਜਿੱਤ ਹੋਵੇ ਹਾਂਜੀ ਅੱਜ ਸਮਨ ਮੈਨੂੰ ਜਾਰੀ ਹੋਏ ਆ 3-4 ਦਿਨ ਹੋਏ ਆ ਅੱਜ ਮੈਂ ਤਰੀਕ ਤੇ ਆਈ ਸੀਗੀ ਤੇ ਉਹਨਾਂ ਨੇ ਦੂਸਰੀ ਪਾਰਟੀ ਨੇ ਡੇਟ ਲੈ ਲਈ ਤੇ ਹੁਣ ਮੈਨੂੰ ਸ਼ਾਮ ਨੂੰ ਪਤਾ ਲੱਗੂਗਾ ਵੀ ਕਿਹੜੀ ਤਰੀਕ ਮੇਰੀ ਨੈਕਸਟ ਪਈ ਆ ਇਸੇ ਠੀਕ ਹਾਂਜੀ ਇਸੇ ਕੇਸ ਤੇ ਸੰਬੰਧ ਹੈ ਜੀ ਆ ਮੇਨੇ ਕਨੈਪਿੰਗ ਨੇ ਮੇਰਾ ਹਸਬੰਦ ਜਿਹੜਾ ਇਹਨਾਂ ਨੇ ਕਨੈਪ ਕੀਤਾ ਜਿਹੜਾ ਮੇਰੇ प्रॉपर्टी ਦਾ ਕੇਸ ਸੀ ਉਹ ਵੀ ਇਹਨਾਂ ਨੇ ਡਿਸਮਿਸ ਕਰਾਤਾ ਮੇਰੇ ਕੋਲ ਇੰਨੀ ਕੰਪੈਨਸਟੀ ਨਹੀਂ ਕਿ ਮੈਂ ਕੇਸ ਲੜ ਸਕਾਂ ਇਹ ਵੀ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਬਲਵਿੰਦਰ ਸਿੰਘ ਕੁੰਬੜਾ ਦਾ ਜਿਨ੍ਹਾਂ ਨੇ ਮੇਰਾ ਕੇਸ ਅੱਜ ਇੱਥੇ 13 ਸਾਲ ਹੋ ਗਏ ਇਹ ਮੇਰਾ ਕੇਸ ਲੜ ਰਹੇ ਆ ਇਹ ਮੈਨੂੰ ਸਾਥ ਦੇ ਰਹੇ ਆ ਪਿੰਡ ਵਾਲੇ ਬੰਦੇ ਸਪੋਰਟ ਦੇ ਰਹੇ ਆ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ ਬਾਕੀ ਮਾਨ ਜੋ ਕੇ ਅਦਾਲਤ ਤੇ ਮੈਨੂੰ ਵਿਸ਼ਵਾਸ ਰਹਿ ਗਿਆ ਬਾਕੀ ਤਾਂ ਮੈਨੂੰ ਕਿਸੇ ਤੇ ਰਿਹਾ ਨਹੀਂ ਮੈਨੂੰ ਇਨਸਾਫ ਮਿਲੇ ਮੇਰੀ ਪ੍ਰਾਪਰਟੀ ਦਾ ਮੈਨੂੰ ਹੱਕ ਮਿਲੇ ਮੇਰੇ ਆਦਮੀ ਦਾ ਮੈਨੂੰ ਇਨਸਾਫ ਮਿਲੇ ਵੀ ਉਹੋ ਇਹਨਾਂ ਨੇ ਕਿੱਥੇ ਗਾਇਬ ਕੀਤਾ ਜਿੰਦਾ ਮਰਿਆ ਮੈਨੂੰ ਪਤਾ ਲੱਗੇ ਮੇਰੀ ਹੋਰ ਤਾਂ ਹੋਰ ਮੇਰੀ ਪੈਨਸ਼ਨ ਵੀ ਨਹੀਂ ਲੱਗਦੀ ਪਈ ਕਿਉਂ ਮੇਰੇ ਕੋ ਡੈਥ ਸਾਡੀ ਵੀ ਕਰਨੀ ਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਤੀ ਜਿਹੜੀ ਬਹੁਤ ਕਿੰਨੀਆਂ ਜੀ ਹਾਂਜੀ ਇਹ ਮੈਂਿਕਾ ਭਾਰਤ ਪੂਸ਼ਣ ਸ਼ਰਮਾ ਰਕੇਸ਼ ਕੁਮਾਰ ਰਕੇਸ਼ ਕੁਮਾਰ ਨੂੰ ਰਕੇਸ਼ ਕੁਮਾਰ ਸੀ ਹੋਰ ਕਈ ਪੁਲਸ ਵਾਲੇ ਸੀ ਐਸਐਸਪੀ ਦਫਤਰ ਮੈਂ ਗੇੜੇ ਘਟਦੀ ਰਹੀ ਕੋਲਰ ਸੀਗਾ ਉਸ ਟਾਈਮ ਹਮ ਕਮਿਸ਼ਨਰ ਐ ਲੁਧਿਆਣੇ ਪਰ ਮੈਨੂੰ ਇਨਸਾਫ ਨਹੀਂ ਮਿਲਿਆ ਮਸ ਕਹਿ ਰਹੇ ਸੀ ਬੀਬੀ ਬੈਠ ਜਾਓ ਉਹ ਆਉਂਦੇ ਆ ਜਦੋਂ ਉਹ ਆ ਉਹ ਆਂਦੇ ਨਹੀਂ ਸੀਗੇ ਮੈਨੂੰ ਬਿਠਾਈ ਦਾ ਸਵੇਰੇ ਮੈਂ ਆਣਾ ਸ਼ਾਮੀ 5 ਵਜੇ ਜਾਣਾ ਬੀਬੀ ਜਾਇਓ ਬੁੱਧਵਾਰ ਆ ਜਿਓ ਵੀਰਵਾਰ ਆ ਜਿਓ ਬਸ ਇੱਦਾਂ ਮੈਨੂੰ ਘੇੜੇ ਘਟਾਉਂਦੇ ਨੇ ਮੈਂ ਭੁੱਖੀ ਪਿਆਸੀ ਨੇ ਆਣਾ ਇੱਦਾਂ ਹੀ ੱਤਕੇ ਖਾ ਕੇ ਚੱਲ ਜਾਣਾ ਵਾ ਹੀਗੁਰਜੀ ਦਾ ਖਾਲਸਾ ਸ੍ਰੀ ਵਾ ਹੀਗੁਰਜੀ ਦੀ ਫੱਤੇ ਬਹੁਤ ਹੀ ਸਨਕਾਰੋ ਤੋਂ ਤੁਹਾਡੇ ਆਪਣੇ ਸਤਿ ਸ਼੍ਰੀ ਅਕਾਲ ਦਾ ਧੰਨਵਾਦ ਜਿਹੜੀ ਬੀਬੀ ਸੀਨੀਤਾ ਸ਼ਰਮਾ ਮੇਰੇ ਕੋਲ ਬੈਠੇ ਨੇ ਇਹਨਾਂ ਦੇ ਜਿਹੜੇ ਥੌਰੇ ਸੀ ਤੇ ਕੁੰਬੜਾ ਪਿੰਡ ਚ ਸੀ ਤੇ ਜਿਹੜੇ ਪੇਕੇ ਹੋਂ ਲੁਧਿਆਣਾ ਇਸ ਬੀਬੀ ਦੇ ਇੱਕ ਦਰਦ ਭਰੀ ਕਹਾਣੀ ਆ ਪਿਛਲੇ 12-13 ਸਾਲ ਤੋਂ ਮੈਂ ਨਾਲ ਅਟੈਚਮੈਂਟ ਇਹਦੀ ਜਿਹੜੀ ਹੈ ਪੂਰੀ ਸਪੋਰਟ ਮਦਦ ਕਰ ਰਿਹਾ ਹਾਂ ਹੈਲਪ ਕਰ ਰਿਹਾ ਹਾਂ ਇਸ ਬੀਬੀ ਦੇ ਘਰ ਵਾਲੇ ਨੂੰ ਪਤਾ ਨਹੀਂ ਉਹ ਕਿੱਥੇ ਲਿਜਾ ਕੇ ਗੇਰਿਆ ਕਿੱਥੇ ਮਾਰਿਆ ਕਿੱਥੇ ਕੀ ਹੋਇਆ ਕਿ ਨਹੀਂ ਕੁਝ ਸਰਾਰਤੀਆਂ ਦੇ ਸਰਪਿੰਡ ਦੇ ਹੀ ਬੰਦੇ ਇਹਨਾਂ ਦੇ ਪਰਿਵਾਰ ਦੇ ਦੋ ਮੈਂਬਰ ਸੀ ਦੋ ਬੰਦੇ ਬਾਹਰਲੇ ਸੀ ਪਿੰਡ ਦੇ ਉਹਨਾਂ ਨੇ ਪਤਾ ਨਹੀਂ ਕਿੱਥੇ ਗੇਰਿਆ ਕਿੱਥੇ ਮਾਰਿਆ ਕਿੱਥੇ ਕੀ ਕਰਿਆ ਪਰ ਇਹਨਾਂ ਨੇ ਜਿਹੜਾ ਕਿੱਦ ਦਾ ਐਪਕ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਦਰਖਾਸਤਾਂ ਐਸਐਸਪੀ ਨੂੰ 2012 ਚ ਜਦੋਂ ਸਰਕਾਰ ਕਾਲੀਆਂ ਦੀ ਹੁੰਦੀ ਹੈ ਕਾਲੀਆਂ ਦੀ ਸਰਕਾਰ ਜਿਹੜੇ ਅੱਜ ਕਹਿੰਦੇ ਝੂਠੇ ਪਰਚੇ ਹੋਏ ਆ ਅਸੀਂ ਉਹਨਾਂ ਦੇ ਪੀੜਤ ਲੋਕ ਹੈ ਜਿਹੜੀਆਂ ਬੀਬੀਆਂ ਗੀਆਂ ਬਹੁਤ ਲੋਕਾਂ ਦੇ ਘਰ ਵਾਲੇ ਜਿਨ੍ਹਾਂ ਬੀਬੀਆਂ ਦੇ ਬੱਚੇ ਤੇ ਜਿਹੜੇ ਅਨਾਥ ਹੋ ਗੀਆਂ ਬੀਬੀਆਂ ਉਹ ਹਲੇ ਇਹਨਾਂ ਦਾ ਪਿੱਟ ਸਿਆਪਾ ਕਰ ਰਹੀਆਂ ਇਹ ਕਹਿੰਦੇ ਜਿੱਦ ਅੱਜ ਝੂਠੇ ਪਰਚੇ ਹੋਗੇ ਤੁਹਾਨੂੰ ਇਹ ਵੀ ਗੱਲ ਕਰਨਾ ਚਾਹੁੰਦੇ ਆ ਤੇ ਗੱਲ ਕਰ ਲਈਏ ਸੁਨੀਤਾ ਸ਼ਰਮਾ ਦੇ ਦੋ ਬੇਟੇ ਸੀ ਇੱਕ ਮੈਰਿਡ ਸੀ ਇੱਕ ਅਨਮੈਰਿਡ ਸੀ ਜਿਹੜਾ ਅਨਮੈਰਿਡ ਸੀ ਉਹ ਮੈਂਟਲੀ ਅਫਸੈਟ ਪਹਿਲਾ ਬੁੰਡਾ ਮਰ ਲਿਆ ਤੇ ਦੂਜਾ ਜਿਹੜਾ ਮੈਂਟਲੀ ਅਫਸੈਟ ਹੈ ਉਹ ਬੋਲ ਨਹੀਂ ਸਕਦਾ ਚੱਲ ਨਹੀਂ ਸਕਦਾ ਤੁਰ ਨਹੀਂ ਸਕਦਾ ਜਾਂ ਕੁਝ ਕਰ ਨਹੀਂ ਤੇ ਇਹ ਬੀਬੀ ਨੂੰ ਇੰਨੀਆਂ ਕਠਿਨਾਈਆਂ ਆਈਆਂ ਪਹਿਲਾਂ ਤਾਂ ਇਹ ਜਿਹੜੀ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਉਹੀ ਜਿਹੜੇ ਸ਼ਰਾਰਤੀ ਲੋਕ ਐ ਜਿਨ੍ਹਾਂ ਨੇ ਇਹਦੀ ਪ੍ਰਾਪਰਟੀ ਦੱਬੀ ਐ ਤਿੰਨ ਚਾਰ ਵਿਅਕਤੀਆਂ ਨੇ ਉਹ ਇਹਨੂੰ ਥਾਣੇ ਤੱਕ ਦੱਬ ਕੇ ਮਾਰਦੇ ਰਹੇ ਜਦੋਂ ਇੱਥੇ ਬਲਵੰਤ ਸਿੰਘ ਰਾਮੋਵਾਲੀਆ ਤਾਂ ਖਰੜ ਹਲਕੇ ਜਿਹੜਾ ਮੋਹਾਲੀ ਹਲਕੇ ਦਾ ਇੰਚਾਰਜ ਐ ਬਲਵੰਤ ਸਿੰਘ ਰਾਮੋਵਾਲੀਆ ਸਾਰੀ ਪੁਲਿਸ ਜਿਹੜੀ ਐ ਤੋਤਾ ਤੋਤਾ ਤੋਤੇ ਵਾਂਗੂ ਬੋਲਦੀ ਸੀ ਉਹਨਾਂ ਦੇ ਸਾਹਮਣੇ ਜਦੋਂ ਇਹ ਗੱਲ ਚੱਲ ਰਹੀ ਐ ਇਹ ਬੀਬੀ ਦਰਦਰ ਦੀਆਂ ਠੋਕਰਾਂ ਖਾ ਕੇ ਮੇਰੇ ਕੋਲ ਆਈ ਮੈਂ ਜਿਹੜਾ ਇਹਦਾ ਮੈਟਰ ਚੱਕ ਕੇ ਮਾਨਯੋਗ ਚੀਫ ਚੀਫ ਜਸਟਿਸ ਮਾਨਯੋਗ ਨਹੀਂ ਪੱਥਰ ਰੱਖਣਾ ਆਏ ਸੀ ਉਹ ਘਾਟਨ ਕਰਨਾ ਆਏ ਸੀ ਉਹਦਾ ਜਦੋਂ ਉਹ ਘਾਟਨ ਹੁੰਦਾ ਉਸ ਬਿਲਡਿੰਗ ਦਾ ਉਸ ਦਿਨ ਅਸੀਂ ਚੀਫ ਜਸਟਿਸ ਨੂੰ 10-12 ਕੇਸ ਲੈ ਕੇ ਮਿਲਦੇ ਦੋ ਤਿੰਨ ਪਰਚੇ ਸਾਡੇ ਮਾਨਯੋਗ ਚੀਫ ਜਸਟਿਸ ਨੇ ਜਿਹੜੇ ਦਰਜ ਕਰਾਏ ਸੀ ਜਿਸ ਦੀ ਸੁਣਾਈ ਹੁਣ ਮਾਨਯੋਗ ਅਦਾਲਤ ਮੁਹਾਲੀ ਚ ਚੱਲ ਰਹੀ ਹੈ ਸਾਨੂੰ ਪੂਰਾ ਵਿਸ਼ਵਾਸ ਹੈ ਅਦਾਲਤ ਤੇ ਕੋਰਟ ਤੇ ਤਾਂ ਕਿ ਬੀਬੀ ਸ਼੍ਰੀਤਾ ਸ਼ਰਮਾ ਨੂੰ ਵਿਸ਼ਵਾਸ ਮਿਲ ਸਕੇ ਅੱਜ ਵੀ ਇਹਦੇ ਬਿਆਨ ਸੀ ਅੱਜ ਕੋਰਟ ਤੇ ਆਈ ਸੀ ਅੱਜ ਇਹਦੇ ਬਿਆਨ ਸੀ ਇਹ ਕਾਫੀ ਤਰੀਕਾਂ ਦੇ ਜਿਹੜੀ ਆ ਰਹੀ ਹੈ ਫੋਣੀ ਨੂੰ ਸੰਮਨ ਹੋਏ ਨੇ ਸੰਮਨ ਦਿਖਾਓ ਕੱਢ ਕੇ ਫੋਣੀ ਨੂੰ ਜਿਹੜੇ ਅਦਾਲਤ ਤੋਂ ਸੰਮਨ ਹੋਏ ਨੇ ਇਸ ਦੇ ਕੇਸ 'ਚ ਜਿਹੜੀ ਦੀ ਘਰ ਵਾਲਾ ਉਹ ਅੱਜ ਤੱਕ 13 ਸਾਲ 'ਚ 12 ਤੋਂ ਲੈ ਕੇ ਅੱਜ 25 ਹੋ ਗਿਆ 13 ਸਾਲ 'ਚ ਤੱਕ ਇਸ ਬੀਬੀ ਨੂੰ ਆਪਣੇ ਘਰ ਵਾਲਾ ਕਿਤੇ ਲੱਭਿਆ ਨਹੀਂ ਇਹ ਉਹ ਮੈਂਟਲੀ ਅਫਸਰਡ ਜਿਹੜਾ ਬੇਟਾ ਹੈਗਾ ਉਹਨੂੰ ਆਪਣਾ ਫਾਦਰ ਨਹੀਂ ਪਿਓ ਨਹੀਂ ਲੱਭਿਆ ਨਹੀਂ ਇਹ ਨਹੀਂ ਹੈ ਤੇ ਦੂਜੇ ਪਾਸੇ ਜਦੋਂ ਇਹਨੂੰ ਸੰਮਨ ਹੋ ਜਾਂਦਾ ਅੱਜ ਮੈਂ ਕਿਹਾ ਤੁਸੀਂ ਆਓ আর ਆਪਣੇ ਬਿਆਨ ਦਿਓ ਆਪਣੀ ਹਕੀਕਤ ਦੱਸੋ ਮਾਨਯੋਗ ਜੱਜ ਸਾਹਮਣੇ ਸਾਰਾ ਕੁਝ ਦੱਸੋ ਆਪਣੀ ਹਿਸਟਰੀ ਦੱਸੋ ਦੁਖ ਦੱਸੋ ਤੇ ਅੱਜ ਜਿਹੜੇ ਦਸਣ ਆਏ ਸੀ ਇਹ ਜਿਹੜੇ ਅਮਾਨਯੋਗ ਅਦਾਲਤ ਤੋਂ ਜਿਹੜੇ ਸਮਨ ਹੋਏ ਨੇ ਪੇਸ਼ੀ ਵਾਸਤੇ ਬਿਆਨਾਂ ਵਾਸਤੇ ਅਸੀਂ ਹੁਣ ਤੁਹਾਡੇ ਰਾਹੀਂ ਚੀਫ ਜਸਟਿਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਸੈਸ਼ਨ ਜੱਜ ਮੁਹਾਲੀ ਤੇ ਲੋਅਰ ਕੋਰਟ ਦੇ ਜਿਹੜੇ ਸਾਡੇ ਜੱਜ ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਇਸ ਬੀਬੀ ਨੂੰ 13 ਸਾਲ ਤੋਂ ਬਹੁਤ ਕਠੜਾਈਆਂ ਚੱਲਦੀਆਂ ਪਈਆਂ ਇਹਨੂੰ ਨਿਆਂ ਇਨਸਾਫ ਮਿਲੇ ਤੇ ਇਹਦੇ ਘਰ ਵਾਲਾ ਜੀ ਚੰਗੀ ਤਰ੍ਹਾਂ ਪਤਾ ਕਰਕੇ ਜਿਹੜਾ ਮਰਡਰ ਕੇਸ ਹੈ 302 ਲਗਣੀ ਚਾਹੀਦੀ ਕਤਲ ਕੇਸ ਲਗਣਾ ਚਾਹੀਦਾ ਉਹਨੇ ਤੇ ਹੋਣਾ ਚਾਹੀਦਾ ਤੇ ਦੂਜੀ ਦੀ ਜਿਹ ਪ੍ਰਾਪਰਟੀ ਦੱਬ ਕੇ ਜਿਹੜੀ ਵੇਚੀ ਹੈ ਉਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਇਹਨੂੰ ਨਿਆਂ ਸਾਹਿਬ ਮੇਲੇ ਤੇ ਦੀ ਪ੍ਰਾਪਰਟੀ ਛੜਾਈ ਜਾਵੇ ਆ ਤੁਹਾਡੇ ਕੋਲੇ ਸਾਡੇ ਕੋਲ ਸਾਰਾ ਸਬੂਤ ਹੈ ਸਾਰਾ ਰਿਕਾਰਡ ਹੈ ਐਫ ਆਈ ਆਰਾਂ ਦੀ ਕਾਪੀਆਂ ਹੈਗੀਆਂ ਜਿੰਨਾ ਵੀ ਰਿਕਾਰਡ ਹੈ ਪੂਰਾ ਲਫਾਫਾ ਪਰਿਆ ਪਿਆ ਪਰ ਦੇਖੋ ਪੁਲਿਸ ਦੀ ਫੇਰ ਕਾਰਜਕਾਰੀ ਮਾੜੀ ਇੱਥੇ ਇਸੇ ਕੇਸ ਚ ਐਸ ਐਸ ਆਈ ਰਕੇਸ਼ ਕੁਮਾਰ ਆਯੁਰਿਆ ਪਹਿਲਾਂ ਮੇਰੇ ਕੋਲ ਕੇਸ ਚ ਵੀ ਹੈ ਕਈ ਕੇਸਾਂ ਚ ਉਹਨੇ ਇਹ ਜਿਨੀ ਲੇਖੀ ਕਰੀ ਚਾਰ ਬੰਦਿਆਂ ਦੇ ਕੰਪਲੀਟ ਹੁੰਦੀ ਐ ਦੋ ਬੰਦਿਆਂ ਨੂੰ ਪਰਚੇ ਚੋਂ ਕੱਢਿਆ ਜਾਂਦਾ ਇਨਕੁਆਰੀ ਨੂੰ ਚਲਾਨ ਇੱਕ ਬੰਦੇ ਦਾ ਪੇਸ਼ ਹੁੰਦਾ ਅੱਜ ਇੱਕ ਬੰਦੇ ਦਾ ਚਲਾਨ ਦਿੱਤਾ ਹੋਇਆ ਐ ਸਾਰਾ ਤਾਂ ਕਿ ਇੱਥੇ ਤੱਕ ਵੀ ਤਿੰਨ ਬੰਦਿਆਂ ਨੂੰ ਵੈਸੀ ਹੀ ਪਹਿਲਾਂ ਪੁਲਿਸ ਨੇ ਕੱਢਤਾ ਜਿਹੜੇ ਦੋਸ਼ੀ ਨੇ ਅੱਜ ਇਹਨਾਂ ਦੀ ਫੇਰ ਅਪੀ ਬਿਆਨ ਕਰਾਣੇ ਸੀ ਅੱਜ ਬਿਆਨ ਹੋ ਨਹੀਂ ਸਕੇ ਅਗਲੀ ਜਿਹੜੀ ਤਰੀਕ ਐ ਨੈਕਸਟ ਡੇਟ ਐ ਉਦੇ ਬਿਆਨ ਹੋਣਗੇ ਤੇ ਤੁਹਾਡੇ ਰਾਈ ਅਸੀਂ ਮਾਨਯੋਗ ਸਰਕਾਰ ਨੂੰ ਅੱਜ ਦੀ ਮੌਜੂਦਾ ਸਰਕਾਰ ਨੂੰ ਮਾਨਯੋਗ ਅਦਾਲਤ ਨੂੰ ਇਹ ਬੇਨਤੀ ਕਰਦੇ ਆਂ ਤੇ ਇਹਨੂੰ ਨਿਆਂ ਤੇ ਇਨਸਾਫ਼ ਮਿਲੇ ਬੀਬੀ ਤਾਂ ਕਿ ਇਨਸਾਫ਼ ਲੋਕਾਂ ਦਾ ਬਣਿਆ ਰਹੇ ਸਰਕਾਰ ਪ੍ਰਤੀ ਤੇ ਕੋਰਟ ਅਦਾਲਤ ਪ੍ਰਤੀ ਵਿਸ਼ਵਾਸ ਬਣਿਆ ਰਹੇ ਤੇ ਇੰਨਾ ਹੀ ਬੇਨਤੀਆਂ ਕਰਦਾ ਹਾਂ ਕੀ ਵਾਂ ਦਾ ਜੱਜ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਆਪੜਾ ਸਾਹਿਬ ਇਸ ਕੇਸ ਦੇ ਵਿੱਚ ਜਿਵੇਂ ਦੇਖਿਆ ਗਿਆ ਕਿ ਉਹਨਾਂ ਨੂੰ ਕਿਡਨਾਪ ਕਰ ਲਿਆ ਤੇ 13 ਸਾਲ ਹੋ ਗਏ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ ਨਾ ਮਰੀਆਂ ਦੇ ਵਿੱਚ ਨਾ ਜਿਉਂਦਿਆਂ ਦੇ ਵਿੱਚ ਇਹੋ ਜਿਹੇ ਕੇਸਾਂ ਦਾ ਫਿਰ ਕੀ ਬਣਦਾ ਜਿਹੜੀ ਅੱਗੇ ਇੱਦਾਂ ਤਾਂ ਫਿਰ ਹਰ ਕੋਈ ਕ੍ਰਾਈਮਨਲ ਕੀ ਕਰੇਗਾ ਕਿ ਕਿਸੇ ਨੂੰ ਮਾਰੇਗਾ ਤੇ ਉਹਨੂੰ ਗਾਇਬ ਕਰ ਦੇਗਾ ਤੇ ਉਹਨਾਂ ਦੇ ਪਰਿਵਾਰ ਨੂੰ ਕਿਵੇਂ ਆਪਾਂ ਇਨਸਾਫ ਦਿਵਾ ਸਕਦੇ ਹਾਂ ਮੈਂ ਗੱਲ ਕਰ ਲਈਏ ਤੁਹਾਡੇ ਨਾਲ ਹੀ ਜਿਸ ਤਰ੍ਹਾਂ ਹੁਣ ਮਹਿੰਗੇ ਵਕੀਲ ਨੇ ਦੇਖੋ ਇੱਕ ਲੇਡੀ ਹੈ ਉਹਦੇ ਘਰ ਵਾਲਾ ਕਿਡਨੈਪ ਕਰਿਆ 13 ਸਾਲ ਹੋ ਗਏ ਮਿਲਦਾ ਨਹੀਂ ਉਹਦਾ ਬੱਚਾ ਮੈਂਟਲੀ ਅਫਸੈਟ ਹੈ ਸਰਕਾਰਾਂ ਕੋਲ ਬਹੁਤ ਸਾਰੇ ਫੰਡ ਹੁੰਦੇ ਨੇ ਅਸੀਂ ਕਈ ਵਾਰੀ ਆਹ ਲੀਗਲ ਅਥਾਰਟੀ ਕਾਨੂੰਨੀ ਸਲਾਹ ਇਹਨਾਂ ਕੋਲੇ ਗਏ ਨੇ ਉਹ ਵੀ ਹੱਥ ਪੱਲਾ ਛੱਡ ਦਿੰਦੇ ਨੇ ਜਦੋਂ ਅਜਿਹੇ ਕੇਸ ਨੂੰ ਲੈ ਲੈਣਾ ਚਾਹੀਦੇ ਤੇ ਜਿਸ ਵਾਰ ਕਰਕੇ ਕਹਿੰਦੇ ਜੀ ਹੁਣ ਕੇਸ ਪਾਓ ਡਿਕਲੇਰੇਸ਼ਨ ਦਾ ਜਿਹੜਾ ਡੈਥ ਡਿਕਲੇਅਰ ਕਰਨ ਵਾਸਤੇ ਜਿਹੜਾ 7 ਸਾਲ ਬਾਅਦ ਪੈਂਦਾ ਜੇ ਇੱਕ ਵਿਅਕਤੀ 7 ਸਾਲ ਨਹੀਂ ਮਿਲਦਾ ਨਹੀਂ ਕੋਈ ਜਿਉਂਦਾ ਜਗਦਾ ਮਿਲਦਾ ਉਹਦਾ ਉਹਦਾ ਕੇਸ ਪਾਉਣਾ ਪੈਂਦਾ ਹੁਣ ਜਦੋਂ ਕੇਸ ਪਾਉਂਦੇ ਆ ਤਾਂ ਪੈਸੇ ਲੱਗਦੇ ਪੈਸੇ ਬੀਬੀ ਕਿੱਥੋਂ ਲਿਆਊਗੀ ਰੋਟੀ ਖਾਣ ਦਾ ਤਾਂ ਯਾਰ ਪਏ ਵੇਗੇ ਅੱਛਾ ਦੂਜੇ ਪਾਸੇ ਜੇ ਪੈਨਸ਼ਨ ਲਗਣੀ ਹੈ ਇਹਨੂੰ ਵਿਧਵਾ ਪੈਨਸ਼ਨ ਲਗਣੀ ਹੈ ਬੜੇਪਾ ਪੈਨਸ਼ਨ ਲਗਣੀ ਹੈ ਕੋਈ ਪੈਨਸ਼ਨ ਲਗਣੀ ਹੈ ਤਾਂ ਹੀ ਲੱਗੂ ਜੇ ਕੋਈ ਲਿਖਲੀ ਡਾਕੂਮੈਂਟ ਹੋਵੇ ਡਾਕੂਮੈਂਟ ਬੱਸ ਤੇ ਜੀ 10 2000 ਰੁਪਏ ਦੱਸੋ ਕਿੱਥੇ ਲਿਓਗੀ ਲੇਡੀ ਮਨਾਵਾ ਇਹੋ ਜਿਹੇ ਕਿਤੇ ਕੇਸ ਨੇ ਉਹ ਸਰਕਾਰੀ ਕੀ ਨਹੀਂ ਮਿਲ ਜਾਂਦੇ ਰੋ ਉਹਨਾਂ ਦੇ ਬਾਰੇ ਮੈਂ ਕਿਹਾ ਜੀ ਅਸੀਂ ਬਹੁਤ ਜਗ੍ਹਾ ਜਾਏ ਕੋਈ ਕਰ ਲੇ ਹੁਣ ਤੁਹਾਡੇ ਰਾਹੀਂ ਅਸੀਂ ਮੈਂ ਕਹਿੰਦਾ ਜੀ ਬੀਬੀ ਦੀ 20 ਪ੍ਰੈਸ ਕਾਨਫਰੰਸਾਂ ਹੋ ਗਈਆਂ ਹੋਣੀਆਂ ਕੋਈ ਸਰਕਾਰ ਕੋਈ ਡੀਸੀ ਇਹ ਕੰਮ ਸਿਰਫ ਡੀਸੀ ਐਸਡੀਐਮ ਦੇ ਲੈਵਲ ਦਾ ਹੁੰਦਾ ਹੈ ਐਸਡੀਐਮ ਦੇ ਲੈਵਲ ਦਾ ਇਹ ਡਿਸੀਜਨ ਹੋਣ ਵਾਲਾ ਜੇ ਅਲਟੀਮੇਟ ਡਿਕਲੇਅਰ ਕਰਦੇ ਡਿਕਲੇਅਰੇਸ਼ਨ ਦੇਦਾ ਬੀਤੇ 13 ਸਾਲ ਹੋ ਗਏ ਜਿਹੜਾ ਬੰਦਾ ਮਿਲਿਆ ਨਹੀਂ ਤਾਂ ਇਸ ਬੀਬੀ ਨੂੰ ਵਿਧਵਾ ਪੈਨਸ਼ਨ ਕੋਈ ਬੜੇਪਾ ਪੈਨਸ਼ਨ ਕੋਈ ਪੈਨਸ਼ਨ ਤਾਂ ਲੱਗ ਜਾਏ ਅਨਾਥ ਬੱਚੇ ਨੂੰ ਲੱਗ ਜਾ ਜਿਹੜਾ ਮੈਂਟਲੀ ਅਫਸੈਟ ਹੈਗਾ ਪਿਤਾ ਫਾਦਰ ਨਹੀਂ ਹੈ ਪਰ ਉਹ ਕਹਾਣੀ ਹੈ ਅੱਖਾਂ ਕੰਨ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਜਿਹੜੀ ਹੈ ਸਰਕਾਰਾ ਪ੍ਰਸ਼ਾਸਨ ਪ੍ਰਸ਼ਾਸਨ ਦੇ बाबू ਬੈਠੇ ਆ ਇਹ ਬੀਬੀ ਸੁਨੀਤਾ ਜਿਹੜੇ ਹੈਗੇ ਆ ਕੁੰਬੜਾ ਤੋਂ ਰਹਿਣ ਵਾਲੇ ਇਹਨਾਂ ਦੀ ਪ੍ਰਾਪਰਟੀ ਵਿੱਚ ਐਂਟਰ ਕਰਕੇ ਉਹਨਾਂ ਨੇ ਖੋਹ ਲਈ ਆ ਜਿਸ ਥੀਵੀ ਦਾ ਆਦਮੀ ਨੂੰ ਲਾਪਤਾ ਕਰ ਦਿੱਤਾ ਇੱਕ ਪ੍ਰਾਪਰਟੀ ਕਰਕੇ ਘਰਦਿਆਂ ਦੇ ਨਾਲ ਮਿਲ ਕੇ ਪਿੰਡ ਵਾਲਿਆਂ ਨਾਲ ਮਿਲ ਕੇ ਉਹ ਕਿਆ ਕਰੂ ਉਹ ਕਿੱਥੇ ਜਾਵੇ ਜਿਹਦਾ ਆਦਮੀ ਲਾਪਤਾ ਹੋ ਗਿਆ ਇੱਕ ਪੁੱਤ ਸੀ ਜਵਾਨ ਉਹਦੀ ਡੈਥ ਹੋ ਗਈ ਉਹ ਵਿਆਹਾ ਸੀ ਦੂਜਾ ਅਫਸੈਟ ਆ ਬੀਬੀ ਇਸ ਵੇਲੇ ਉਹ ਤੋਂ ਜ਼ਿਆਦਾ ਅਫਸੈਟ ਨਾ ਤਾਂ ਉਹਦੇ ਕੋਲ ਘਰ ਰਿਹਾ ਨਾ ਉਹਦਾ ਆਦਮੀ ਰਿਹਾ ਨਾ ਉਹਦੇ ਜਿਹੜੇ ਘਰ ਦੇ ਮਦਦ ਕਰਨੇ ਵਾਲੇ ਸੀ ਉਹ ਵੀ ਜਿਵੇਂ ਕਹਿੰਦੇ ਕੁੱਤੀ ਚੋਰਾਣਾ ਰਲ ਗਏ ਹੁਣ ਦੱਸੋ ਵੀ ਉਹ ਵਿਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਬੰਦਾ ਬਿਮਾਰ ਵੀ ਹੋ ਜਾਂਦਾ ਬੰਦਾ ਕਿਤੇ ਜਾਣਾ ਵੀ ਹੁੰਦਾ ਉਹ ਮੁੰਡੇ ਨੂੰ ਦੇਖੇ ਜਾਂ ਲੋਕਾਂ ਦੇ ਘਰਾਂ 'ਚ ਕੰਮ ਕਰੇ ਉਹ ਕਿਰਾਏ ਤੇ ਰਹਿੰਦੀ ਉਹ ਕਿਰਾਇਆ ਕਿੱਥੋਂ ਦੇਵੇ ਔਰ ਬੀਬੀ ਦਾ ਤਾਂ ਟਾਈਮ ਵੇਸਟ ਕਰ ਰਹੇ ਆ ਕੋਰਟ ਕਚਹਿਰੀਆਂ 'ਚ ਨਾ ਪੁਲਿਸ ਮਦਦ ਕਰਦੀ ਨਾ ਕੋਰਟ ਵਿੱਚ ਰੋਜ਼ ਤਰੀਕ ਪੇ ਲੁਧਿਆਣਾ ਸ਼ਹਿਰ ਵਿੱਚ ਰਹਿੰਦੀ ਹੈ ਕਿੱਥੋਂ ਇੰਨਾ ਕਿਰਾਇਆ ਕੱਢੇ ਕੌਣ ਇਹਨੂੰ ਦੇਣੇ ਵਾਲਾ ਇਹਦੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਪਹਿਲਾਂ ਇਹੋ ਜੇ ਲੋਕਾਂ ਦੀ ਤਫ਼ਤੀਸ਼ ਜੋ ਵੀ ਉਹਨਾਂ ਦੀ ਫਾਰਮੈਲਟੀ ਕਰਨ ਤੇ ਇੱਕ ਸਰਕਾਰੀ ਵਕੀਲ ਹਮੇਸ਼ਾ ਮੌਜੂਦ ਰਹਿਣੇ ਚਾਹੀਦੇ ਜੋ ਇਹਨਾਂ ਦੀ ਮਦਦ ਕਰਨ ਇਹਨਾਂ ਦਾ ਕੇਸ ਲੜਨ ਉਹ ਫਾਸਟ ਟ੍ਰੈਕ ਵਿੱਚ ਇਹਨਾਂ ਨੂੰ ਛੇਤੀ ਤੋਂ ਛੇਤੀ ਨਿਆਂ ਮਿਲਣਾ ਚਾਹੀਦਾ ਆ ਔਰ ਜੇਕਰ ਐਦਾਂ ਫਿਰ ਬੀਬੀਆਂ ਖੁਦਕਸ਼ੀ ਕਰ ਜਣ ਜਾਂ ਕੋਸ਼ਿਸ਼ ਕਰ ਜਣ ਫਿਰ ਉਹ ਉਹਦਾ ਕੀ ਫਾਇਦਾ ਉਹਦਾ ਬੱਚਾ ਅੱਜ ਇਹ ਕੁਸ਼ ਕਰ ਲੰਦੀ ਆ ਇਹਨੂੰ ਹਾਰਟ ਅਟੈਕ ਹੋ ਜਾਂਦਾ ਆ ਟੈਨਸ਼ਨ ਵਿੱਚ ਫੇਰੇ ਤਾਂ ਮੁੰਡਾ ਕਿੱਥੇ ਜਾਊਗਾ ਉਹਨੂੰ ਕੈਨ ਸਾਂਭਣਾ ਆ ਇਸ ਕਰਕੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਮੁੱਖ ਮੰਤਰੀ ਜੀ ਜਦੋਂ ਮੁੱਖ ਮੰਤਰੀ ਜੀ ਦੱਬੇ ਕੁਚਲੇ ਲੋਕਾਂ ਦੇ ਤੁਸੀਂ ਕਹਿੰਦੇ ਆਮ ਆਦਮੀ ਆਮ ਆਦਮੀ ਦਾ ਖਾਸ ਬਣ ਗਿਆ ਖਾਸ ਜਿਹੜਾ ਸੀ ਉਹ ਆਮ ਬਣ ਗਿਆ ਹੁਣ ਅਸੀਂ ਥੀਵੀਆਂ ਕਿੱਥੇ ਜਾਈਏ ਜਿੱਥੇ ਜਾਓ ਪੈਸੇ ਦੀ ਲੋੜ ਆ ਜਿੱਥੇ ਜਾਓ ਤੁਸੀਂ ਸੋਚੋ ਕਿ ਘਰ ਦਾ ਖਰਚਾ ਚੱਕਣ ਲਈ ਕੋਈ ਰਾਸ਼ਨ ਨਹੀਂ ਨੂੰ ਮਿਲਦਾ ਵਿਚਾਰੀ ਨੂੰ ਕੋਈ ਖਰਚਾ ਨਹੀਂ ਮਿਲਦਾ ਇਹ ਕਿਆ ਕਰੇ ਕਿਰਪਾ ਕਰਕੇ ਇਹੋ ਜੇ ਸੰਸਥਾ ਕੋਈ ਬਣਾਓ ਜਿਹੜਾ ਇਹਨਾਂ ਲੋੜਵੰਦਾਂ ਦੀ ਮਦਦ ਕਰੇ ਔਰ ਇਮੀਡੀਏਟਲੀ ਕਰੇ ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਛੇਤੀ ਤੋਂ ਛੇਤੀ ਨੂੰ ਨਿਆ ਮਿਲੇ ਔਰ ਛੇਤੀ ਤੋਂ ਛੇਤੀ ਜਿਹੜੇ ਇਹੋ ਜੇ ਬੰਦਿਆਂ ਨੂੰ ਸ਼ਰੀਫਾਂ ਤੀਵੀਆਂ ਨੂੰ ਤੰਗ ਕਰਦੇ ਆ ਉਹ ਉਹਨਾਂ ਨੂੰ ਇੱਥੇ ਰਹਿਣ ਦਾ ਹੱਕ ਨਹੀਂ ਹੋਣਾ ਚਾਹੀਦਾ ਉਹਨਾਂ ਦੀ ਸ਼ੈਤਾਨੀਆਂ ਫੜੋ ਤਾਂ ਕਿ ਅੱਗੇ ਤੋਂ ਅੱਗੇ ਸ਼ੈਤਾਨ ਪੈਦਾ ਨਾ ਹੋਣ ਓਕੇ ਵਾਇਗੁਰਜੀ ਖਾਲਸਾ ਵਾਇਗੁਰਜੀ ਫਤ